ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ, ਹਲਕਾ ਸਾਹਨੇਵਾਲ ਤੋਂ, ਹਲਕਾ ਫਤਿਹਗੜ੍ਹ ਸਾਹਿਬ ਤੋਂ ਇੰਚਾਰਜ ਹਾਂ ਜੀ ਜਨਤਾ ਦਲ ਯੂਨਾਈਟਡ ਦਾ, ਔਰ ਸਾਡੀ ਪਾਰਟੀ ਦੇ ਸੀਨੀਅਰ ਯੂਥ ਦੇ ਪ੍ਰਧਾਨ ਨੇ। ਸਾਡੀ ਪਾਰਟੀ ਵੱਲੋਂ ਇੱਕ ਬਹੁਤ ਹੀ ਵਧੀਆ ਕਦਮ ਚੁੱਕਿਆ ਗਿਆ ਸੀ, ਜੋ ਕਿ ਇਹ ਪਾਰਟੀ ਬਿਹਾਰ ਦੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਇਹ ਬਿਹਾਰ ਦੀ ਪਾਰਟੀ ਆ ਨਿਤੀਸ਼ ਕੁਮਾਰ ਜੀ ਦੀ। ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਮਾਲਵਿੰਦਰ ਬੈਨੀਪਾਲ ਜੀ, ਉਹਨਾਂ ਦੇ ਸਹਿਯੋਗ ਨਾਲ ਤਖਤ ਸ੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀਗਾ 17 ਤਰੀਕ ਨੂੰ, ਜੋ 9 ਸੂਬਿਆਂ ਦੇ ਵਿੱਚੋਂ ਹੁੰਦਾ ਹੋਇਆ ਆਪਣੇ ਪੰਜਾਬ ਦੇ ਵਿੱਚ ਆਉਣਾ ਵਾ। ਸੋ ਅਸੀਂ ਉਹਦੇ ਸੰਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਰੂਬਰੂ ਹੋਏ ਹਾਂ ਔਰ ਪੰਜਾਬ ਦੀ ਸਾਧ ਸੰਗਤ ਨੂੰ ਅਪੀਲ ਕਰਨੀ ਆ ਕਿ ਇਹ ਨਗਰ ਕੀਰਤਨ 9 ਸੂਬਿਆਂ 'ਚ ਹੁੰਦਾ ਹੈ 21 ਤਰੀਕ ਨੂੰ ਪੰਜਾਬ ਦੇ ਵਿੱਚ ਆਊਗਾ, ਜੋ ਰਾਜਪੁਰੇ ਦਾਖਲ ਹੋਊਗਾ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ।
ਇਹ ਜਿਹੜਾ ਨਗਰ ਕੀਰਤਨ ਹੈਗਾ, ਪਹਿਲੀ ਵਾਰ ਆ ਰਿਹਾ ਆਪਣੇ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ?
ਹਾਂਜੀ, ਇਹ ਨਗਰ ਕੀਰਤਨ ਪਹਿਲੀ ਵਾਰ ਆ ਰਿਹਾ ਜੀ।
ਜੀ।
ਹੋਰ ਜਿਹੜੇ ਆਪਣੇ ਧਾਮ ਨੇ, ਜਿੱਦਾਂ ਤਖਤ ਸਾਹਿਬ ਆ, ਉਹਨਾਂ ਤੋਂ ਬਹੁਤ ਸਾਰੇ ਨਗਰ ਕੀਰਤਨ ਪਹਿਲਾਂ ਵੀ ਆਏ ਗਏ ਨੇ, ਪਰ ਇਹ ਤਖਤ ਸ੍ਰੀ ਪਟਨਾ ਸਾਹਿਬ ਤੋਂ ਪਹਿਲੀ ਵਾਰ ਆ ਰਿਹਾ। ਇਹ ਜਿਹੜਾ ਨਗਰ ਕੀਰਤਨ ਆ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜਦੋਂ ਬਾਲ ਅਵਸਥਾ ਦੇ ਵਿੱਚ 4 4.5 ਸਾਲ ਦੀ ਉਮਰ ਸੀ ਉਹਨਾਂ ਦੀ, ਉਹ ਬਿਹਾਰ ਦੇ ਵਿੱਚ ਰਹਿੰਦੇ ਸੀਗੇ। ਬਿਹਾਰ 'ਚ ਗੁਰੂ ਤੇਗ ਬਹਾਦਰ ਜੀ ਜਦੋਂ ਉਦਾਸੀਆਂ ਲਈ ਚਲੇ ਜਾਂਦੇ ਨੇ ਤੇ ਜਦੋਂ ਉਹਨਾਂ ਦਾ ਪਹਿਲੀ ਵਾਰ ਮਿਲਾਪ ਹੁੰਦਾ ਵਾ, ਉਹਨਾਂ ਦੀ ਉਮਰ 4 4.5 ਸਾਲ ਸੀ। ਉੱਥੇ ਗੁਰਦੁਆਰਾ ਹੈਗਾ ਜੀ ਬਾਗ ਸਾਹਿਬ, ਉੱਥੇ ਉਹਨਾਂ ਦਾ ਮਿਲਾਪ ਹੁੰਦਾ ਵਾ ਤੇ ਉੱਥੋਂ ਇਹ ਨਗਰ ਕੀਰਤਨ ਆਰੰਭ ਹੋ ਕੇ ਜਦੋਂ 8-9 ਸੂਬਿਆਂ 'ਚ ਹੀ ਹੁੰਦਾ ਹੋਇਆ ਪੰਜਾਬ 'ਚ ਆਉਣਾ, ਇਹਦੀ ਜਿਹੜੀ ਸਮਾਪਤੀ ਆ ਆਪਣੇ ਪੰਜਾਬ 'ਚੋਂ ਪੂਰੇ ਘੁੰਮਦੇ ਘੁਮਾਉਂਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਉਹਨਾਂ ਦਾ ਵਿਛੋੜਾ ਪਿਆ ਸੀ ਜਦੋਂ ਉਹਨਾਂ ਦੀ ਉਮਰ 9 ਸਾਲ ਦੀ ਸੀਗੀ, ਜਦੋਂ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਲਈ ਦਿੱਲੀ ਗਏ ਨੇ। ਇਹ ਉਹ ਸਾਰੀਆਂ ਸ਼ਹੀਦਾਂ ਨੂੰ ਸਮਰਪਿਤ ਆ ਇਹ ਨਗਰ ਕੀਰਤਨ ਆ। ਜਾਗਰਤੀ ਨਗਰ ਕੀਰਤਨ ਕਹਿੰਦੇ ਆ। ਲੋਕਾਂ ਨੂੰ ਜਾਗਰੂਕ ਕਰਨਾ ਵਾ ਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਨੇ, ਉਹਨਾਂ ਨੇ ਆਪਣੇ ਲਈ ਨਹੀਂ ਕੁਛ ਵੀ ਕੀਤਾ, ਸਿੱਖੀ ਲਈ ਕੀਤਾ ਵਾ। ਔਰ ਪੰਜਾਬ ਦੇ ਵਿੱਚ ਜਦੋਂ ਇਹ ਨਗਰ ਕੀਰਤਨ ਆਉਣਾ, ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਗੁਰੂ ਸਾਹਿਬ ਨੇ ਕੀ ਕੀ ਕੀਤਾ ਵਾ। ਇਹਦੇ ਵਿੱਚ ਜਿਹੜੇ ਬਾਬਾ ਦੀਪ ਸਿੰਘ ਜੀ ਦੀ ਲਿਖਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹ ਵੀ ਸ਼ੋਭਿਤ ਹੋਣਗੇ, ਉਹਨਾਂ ਦੇ ਦਰਸ਼ਨ ਕਰਨ ਨੂੰ ਮਿਲਣਗੇ। ਔਰ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸ਼ਸਤਰ ਨੇ ਜੋ ਪੁਰਾਣੇ ਪੁਰਾਤਨ ਸਮਿਆਂ ਦੇ ਅੱਜ ਵੀ ਸੰਭਾਲੇ ਹੋਏ ਪਏ ਸੀਗੇ, ਉਹ ਇਹਨਾਂ ਦੇ ਵਿੱਚ ਨਗਰ ਕੀਰਤਨ 'ਚ ਸ਼ੋਭਿਤ ਹੋਣਗੇ। ਸਾਰੀ ਸਾਧ ਸੰਗਤ ਨੂੰ ਦਰਸ਼ਨ ਕਰਨ ਦੇ ਮੌਕਾ ਪਹਿਲੀ ਵਾਰ ਮਿਲ ਰਿਹਾ ਇਹ।
ਇਹ ਜਿਹੜੀ ਮਾਨਯੋਗ ਜੋ ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਜੀ ਆ, ਉਹਨਾਂ ਦੇ ਸਹਿਯੋਗ ਨਾਲ ਔਰ ਸਾਡੇ ਪੰਜਾਬ ਦੇ ਜਨਤਾ ਦਲ ਯੂਨਾਈਟਡ ਦੇ ਪ੍ਰਧਾਨ ਬੈਨੀਪਾਲ ਮਾਲਵਿੰਦਰ ਜੀ, ਉਹਨਾਂ ਦੇ ਸਹਿਯੋਗ ਨਾਲ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਪੂਰੇ ਪੰਜਾਬ ਦੇ ਵਿੱਚ ਆ ਰਿਹਾ ਵਾ। ਅੱਜ ਅਸੀਂ ਤੁਹਾਡੇ ਰੂਬਰੂ ਇਸ ਕਰਕੇ ਹੋਏ ਆ ਕਿਉਂਕਿ ਇਹ 21 ਤਰੀਕ ਨੂੰ ਪੰਜਾਬ 'ਚ ਦਾਖਲ ਹੋਊਗਾ, 27 ਤਰੀਕ ਨੂੰ ਇਹਦੀ ਸਮਾਪਤੀ ਆ। ਔਰ ਜਿਹੜਾ ਇਹਦਾ ਰੂਟ ਮੈਪ ਹੈਗਾ ਜੀ, ਉਹ ਤੁਹਾਨੂੰ ਅਸੀਂ ਦੱਸ ਦਿੰਨੇ ਆ। ਰੂਟ ਮੈਪ 22 ਤਰੀਕ ਤੋਂ 27 ਤਰੀਕ ਤੱਕ ਯਾਤਰਾ ਫਤਿਹਗੜ੍ਹ ਸਾਹਿਬ, ਪਟਿਆਲਾ, ਨਾਭਾ, ਮਲੇਰਕੋਟਲਾ, ਲੁਧਿਆਣਾ, ਸੁਲਤਾਨਪੁਰ ਲੋਧੀ, ਤਰਨਤਾਰਨ ਔਰ ਸ਼੍ਰੀ ਅੰਮ੍ਰਿਤਸਰ, ਬਟਾਲਾ, ਜਲੰਧਰ, ਫਗਵਾੜਾ, ਬੰਗਾ, ਨਵਾਂ ਸ਼ਹਿਰ, ਇਹ ਹੁੰਦਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਪਹੁੰਚੂਗੇ।
ਕੀ ਅਪੀਲ ਕਰੋਗੇ ਸੰਗਤ ਨੂੰ?
ਸੰਗਤ ਨੂੰ ਇਹ ਅਪੀਲ ਹੈ ਜੀ ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਵੀ ਇਸ ਨਗਰ ਕੀਰਤਨ ਵਿੱਚ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਜਿਹੜੇ ਸਾਡੀ ਪਾਰਟੀ ਦਾ ਮੇਨ ਮੁੱਦਾ ਵਾ ਕਿ ਸਾਧ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦਾ, ਚਾਹੇ ਉਹ ਕਹਿ ਦਈਏ ਵੀ ਪਾਰਟੀ ਬਿਹਾਰ ਦੀ ਆ, ਜਿਹੜੇ ਨਤੀਸ਼ ਕੁਮਾਰ ਜੀ ਆ, ਉਹਨਾਂ ਨਾਲ ਬਹੁਤ ਇਹ ਸਹਿਯੋਗ ਦਿੱਤਾ ਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਨੇ, ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀਆਂ ਕੀਤੀਆਂ ਸੀਗੀਆਂ। ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਆ, ਜਿਹੜੇ ਅੱਜ ਦੇ ਬੱਚੇ ਆ, ਉਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ ਹੈਗਾ ਔਰ ਤਕਰੀਬਨ ਕਈ ਵੇਲੇ ਅਸੀਂ ਦੇਖਦੇ ਆ ਸਕੂਲਾਂ 'ਚ ਵੀ ਬਹੁਤ ਘੱਟ ਪੜ੍ਹਾਇਆ ਜਾਂਦਾ ਵਾ। ਅਸੀਂ ਉਹ ਚੀਜ਼ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਜਿੱਥੋਂ ਜਿੱਥੋਂ ਵਿਚਰੂਗਾ, ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇਗਾ ਕਿ ਇਹ ਗੁਰੂ ਸਾਹਿਬ ਦੇ ਸ਼ਸਤਰ ਨੇ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਔਰ ਇਹ ਨਗਰ ਕੀਰਤਨ ਕਹਿੰਦੇ ਸੀ, ਪਹਿਲਾਂ ਲੋਕ ਇਹ ਨਗਰ ਕੀਰਤਨ ਨਹੀਂ ਸੀ ਕਹਿੰਦੇ, ਜਲੂਸ ਕਹਿੰਦੇ ਹੁੰਦੇ ਸੀਗੇ ਜੋ ਪੁਰਾਣੇ ਸਮਿਆਂ ਦੇ ਵਿੱਚ।
ਇਸ ਨਗਰ ਕੀਰਤਨ ਵਿੱਚ ਮੌਜੂਦਾ ਸਰਕਾਰ ਦਾ ਕਿੰਨਾ ਕੁ ਤੁਹਾਨੂੰ ਸਹਿਯੋਗ ਰਿਹਾ?
ਨਗਰ ਕੀਰਤਨ ਦੇ ਵਿੱਚ ਸਹਿਯੋਗ ਤਾਂ ਸਰਕਾਰ ਦਾ ਹੈ ਨਹੀਂ, ਪਰ ਪ੍ਰਸ਼ਾਸਨ ਦਾ ਸਾਨੂੰ ਸਹਿਯੋਗ ਮਿਲੇਗਾ। ਜਿੱਥੋਂ ਜਿੱਥੋਂ ਇਹ ਨਗਰ ਕੀਰਤਨ ਨਿਕਲੇਗਾ, ਜਿਸ ਰੋਡ ਦੇ ਉੱਤੇ ਦੇ ਉੱਥੇ ਦੀ ਪੁਲਿਸ ਪ੍ਰਸ਼ਾਸਨ ਔਰ DC ਸਾਹਿਬ, ਜੋ ਵੀ ਵੱਡੇ ਵੱਡੇ ਅਫਸਰ ਆ, ਉਹਨਾਂ ਦੀ ਇਹ ਦੇਖ ਰੇਖ ਦੇ ਵਿੱਚ ਨਗਰ ਕੀਰਤਨ ਅੱਗੇ ਵਧਦਾ ਜਾਏਗਾ। ਔਰ ਬਾਕੀ ਸਾਡੇ ਘਈ ਸਾਹਿਬ ਨੇ ਜੋ ਯੂਥ ਦੇ ਪ੍ਰਧਾਨ ਨੇ, ਇਹ ਦੱਸਣਗੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੈਗਾ ਜੀ ਰਾਹੁਲ ਘਈ, ਮੈਂ ਸੀਨੀਅਰ ਮੀਤ ਪ੍ਰਧਾਨ ਆ ਜੀ ਪੰਜਾਬ ਦਾ ਜਨਤਾ ਦਲ ਯੂਨਾਈਟਿਡ ਦਾ। ਸਾਡੀ ਪਾਰਟੀ ਹੈ ਜੀ ਜਨਤਾ ਦਲ ਯੂਨਾਈਟਿਡ, ਜਿਹੜੀ ਕਿ ਮੌਜੂਦਾ ਸਰਕਾਰ ਹੈ ਇਸ ਟਾਈਮ ਬਿਹਾਰ ਦੇ ਵਿੱਚ, ਅਤੇ ਸਾਡੇ ਬਿਹਾਰ ਦੇ ਨਿਤਿਸ਼ ਕੁਮਾਰ ਜੀ ਵੱਲੋਂ, CM ਸਾਹਿਬ ਵੱਲੋਂ ਤਖਤ ਸ਼੍ਰੀ ਪਟਨਾ ਸਾਹਿਬ ਤੋਂ ਨਗਰ ਕੀਰਤਨ ਆ ਰਿਹਾ ਜੀ। ਨਗਰ ਕੀਰਤਨ ਦੇ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ, ਗੁਰੂ ਸਾਹਿਬ ਦਾ ਕੜਾ, ਗੁਰੂ ਸਾਹਿਬ ਨੇ ਜਿਹੜੀ ਦਾਤਣ ਕਰਕੇ ਜ਼ਮੀਨ 'ਚ ਗੱਡੀ ਸੀ ਉਹ ਦਾਤਣ ਅਤੇ ਹੋਰ ਪੁਰਾਤਨ ਨਿਸ਼ਾਨੀਆਂ ਨੇ, ਕਿਉਂਕਿ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ, ਉਸ ਧਰਤੀ ਤੋਂ ਨਗਰ ਕੀਰਤਨ ਚੱਲ ਕੇ ਆ ਰਿਹਾ ਅਤੇ ਬਾਬਾ ਦੀਪ ਸਿੰਘ ਜੀ ਦਾ ਲਿਖਿਆ ਹੋਇਆ ਜਿਹੜਾ ਹੱਥ ਦਾ ਗ੍ਰੰਥ ਆ ਜੀ, ਅਤੇ ਉਹ ਵੀ ਨਾਲ ਆ ਰਿਹਾ ਜੀ। ਇਹ ਪੂਰੇ ਪੰਜਾਬ ਦੇ ਵਿੱਚ ਆਉਣਾ ਅਲੱਗ ਅਲੱਗ ਵੱਖ ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ, ਠੀਕ ਹੈ ਜੀ, ਸ਼੍ਰੀ ਅਨੰਦਪੁਰ ਸਾਹਿਬ ਇਹਦੀ ਸਮਾਪਤੀ ਹੋਏਗੀ।
ਇਹਦੇ ਯਾਤਰੀ ਦਾ ਨਾਂ ਹੈਗਾ ਜਾਗਰਤੀ ਯਾਤਰਾ। ਜਾਗਰਤੀ ਯਾਤਰਾ ਦਾ ਮਤਲਬ ਇਹ ਹੈ ਕਿ ਜਿਹੜਾ ਸਿੱਖ ਧਰਮ ਆ, ਸਿੱਖ ਧਰਮ ਦਾ ਪਹਿਲਾ ਪ੍ਰਚਾਰ ਇਹੀ ਸੀਗਾ ਕਿ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਦੀ ਨਿਗਾਹ ਨਾਲ ਦੇਖਣਾ। ਹੁਣ ਵੀ ਆਪਾਂ ਦੇਖਦੇ ਪਏ ਹਾਂ, ਹੜ੍ਹ ਦੇ ਵਿੱਚ ਵੀ ਥੋੜ੍ਹਾ ਲੋਕਾਂ ਨੇ ਜਾਤ ਪਾਤ ਦਾ ਬਹੁਤ ਮੁੱਦਾ ਚੱਕਿਆ ਗਿਆ, ਪਰ ਆਪਣੇ ਗੁਰੂ ਸਾਹਿਬਾਨਾਂ ਨੇ, ਗੁਰੂ ਸਾਹਿਬਾਂ ਨੇ ਇਹੀ ਕਿ ਆਪਣੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਆ ਕਿ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਕਿ ਸਾਰੇ ਬੰਦਿਆਂ ਨੂੰ ਆਪਾਂ ਇੱਕ ਹੀ ਆ, ਕੋਈ ਵੀ ਅਲੱਗ ਨਹੀਂ ਹੈਗਾ, ਕਿ ਜਾਤ ਪਾਤ ਦਾ ਮੁੱਦਾ ਗੁਰੂ ਸਾਹਿਬ ਨੇ ਖਤਮ ਕੀਤਾ। ਅਤੇ ਹੁਣ ਵੀ ਯਾਤਰਾ ਦਾ ਵੀ ਇਹੀ ਮਕਸਦ ਆ ਮੇਨ, ਕਿ ਸਾਰਿਆਂ ਨੂੰ ਜਾਗਰਤ ਕਰਨਾ ਅਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਰੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਅਤੇ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।